ਗਰਮੀ ਦੇ ਕਾਰਨ ਸਬਜ਼ੀਆਂ ਵੀ ਗਿੱਲੀਆਂ ਹੋ ਗਈਆਂ ਨੇ। ਉੱਥੇ ਗਰਮੀ ਸਬਜ਼ੀਆਂ ਵੀ ਖਰਾਬ ਹੋ ਰਹੀਆਂ ਨੇ। ਸਬਜ਼ੀ ਮੰਡਾ ਬਟਾਲਾ ਦੀ ਗੱਲ ਕਰੀਏ ਤਾਂ ਬਟਾਲਾ 'ਚ ਸਬਜ਼ੀਆਂ ਦੇ ਕੰਮ ਕਰਨ ਵਾਲੇ ਇੱਕ ਵਪਾਰੀ ਨੇ ਦੱਸਿਆ ਕਿ ਇੰਨੀ ਜ਼ਿਆਦਾ ਗਰਮੀ ਨਾਲ ਸਬਜ਼ੀਆਂ ਮਿਲਣਾ ਬਹੁਤ ਮੁਸ਼ਕਿਲ ਹੈ ਤੇ ਇਸ ਵਜ੍ਹਾ ਨਾਲ ਸਬਜ਼ੀਆਂ ਦੇ ਦਾਮ ਵੀ ਦੁੱਗਣੇ ਹੋ ਗਏ ਨੇ। ਉਹਨਾਂ ਕਿਹਾ ਕਿ ਫਿਲਹਾਲ ਘੀਆ, ਤੋਰੀ, ਕੱਦੂ, ਬੈਂਗਣ, ਭਿੰਡੀ ਆ ਸਬਜ਼ੀਆਂ ਦਾ ਮੌਸਮ ਹੈ। ਸਬਜ਼ੀ ਮੰਡੀ 'ਚ ਸਬਜ਼ੀ ਤਾਂ ਲੈ ਕੇ ਜਾ ਰਹੇ ਨੇ। ਇੱਕ ਵਾਹਨ ਦੇ ਚਾਲਕ ਨੇ ਦੱਸਿਆ ਕਿ ਗਰਮੀ ਦੇ ਕਾਰਨ ਸਬਜ਼ੀਆਂ ਦੀ ਖੇਤੀ ਵੀ ਬੰਦ ਹੋ ਗਈ, ਜਿਸ ਕਾਰਨ ਸਬਜ਼ੀਆਂ ਦੇ ਦਾਮ ਵੱਧ ਗਏ ਨੇ ਅਤੇ ਉਹ ਕਈ ਦਿਨਾਂ ਤੋਂ ਪਈਆਂ ਹੋਈਆਂ ਨੇ। ਸੋ ਦੱਸ ਦਈਏ ਕਿ ਇਸ ਗਰਮੀ ਨੇ ਸਬਜ਼ੀ ਵਪਾਰੀਆਂ ਨੂੰ ਵੀ ਨਹੀਂ ਛੱਡਿਆ।
ਭਾਜੀ, ਆਪਣਾ ਨਾਮ ਦੱਸ ਦਿਓ।
ਮੇਰਾ ਨਾਂ ਗੁਰਦਿਆਲ ਸਿੰਘ ਜੀ।
ਸਰ, ਜਿੱਦਾਂ ਗਰਮੀ ਪੈ ਰਹੀ ਹੈ, ਗਰਮੀ ਦੇ ਵਿੱਚ ਤਾਂ ਸਬਜ਼ੀ ਤੇ ਕਿੰਨਾ ਕੁ ਅਸਰ ਪੈ ਰਿਹਾ?
ਸਬਜ਼ੀ ਤੇ ਬੜਾ ਅਸਰ ਪੈਣ ਡਿਆ ਜੀ ਗਰਮੀ ਦੀ।
ਕਿਸ ਤਰ੍ਹਾਂ, ਮਤਲਬ ਜਿਸ ਤਰ੍ਹਾਂ ਮਹਿੰਗਾਈ
ਵੀ ਖਰਾਬ ਬੜੀਆਂ ਸਬਜ਼ੀਆਂ ਹੋ ਜਾਂਦੀਆਂ ਗਰਮੀ ਵਿੱਚ, ਹਾਂਜੀ, ਤੇ ਬੜਾ ਮੰਦਾ ਹਾਲ ਜੇ ਗਰਮੀ 'ਚ ਵੀ, ਉਹ ਤਾਂ ਵੀ ਗਰਮੀ ਬਹੁਤ ਹੋ ਰਹੀ ਹੈ ਜੀ।
ਤੇ ਸਬਜ਼ੀ ਖਰਾਬ ਹੋ ਜਾਂਦੀ ਹੈ।
ਹਾਂਜੀ, ਫਿਰ ਸੁੱਟਣੀਆਂ ਪੈਂਦੀਆਂ ਜਿੱਦਾਂ ਡੰਗਰਾਂ ਵਾਸਤੇ, ਇਥੋਂ ਜਿੱਦਾਂ ਰਹਿ ਜਾਂਦਾ ਜੇ ਸੌਦਾ ਬਚ ਜਾਂਦਾ ਜੇ, ਜੇ ਜ਼ਿਆਦਾ ਆ ਜੇ ਤੇ।
ਸਰ, ਦੇਖਿਆ ਜਾਏ ਤੇ ਮਹਿੰਗਾਈ ਵੀ ਫਿਰ ਉਸ ਹਿਸਾਬ ਨਾਲ ਜ਼ਿਆਦਾ ਵੱਧਦੀ ਹੁੰਦੀ ਸਬਜ਼ੀਆਂ ਦੀ।
ਹਾਂਜੀ, ਮਹਿੰਗਾਈ ਵੀ ਜੀ ਵੱਧਦੀ ਜੀ ਬਹੁਤ ਜ਼ਿਆਦਾ।
ਜਿਹੜੀ ਜਿਹੜੀ ਜਿਹਦੀ ਖਰਾਬ ਹੋ ਜਾਣੀ ਉਹਨੇ ਤੇ ਵਿਚਾਰੇ ਨੇ ਗਾਂਹ ਸੁੱਟਣੀ।
ਹਾਂਜੀ ਹਾਂਜੀ, ਜ਼ਿਮੀਂਦਾਰਾਂ ਦਾ ਫਿਰ ਮੰਦਾ ਹਾਲ ਹੋ ਜਾਂਦਾ।
ਤੁਸੀਂ ਪੱਲੇਦਾਰੀ ਕਰਦੇ ਹੋ?
ਹਾਂਜੀ, ਪੱਲੇਦਾਰੀ ਕਰਦੇ ਜੀ।
ਤੁਹਾਡੇ ਕੰਮ 'ਚ ਕਿੰਨਾ ਕੁ ਫਰਕ ਹੈ?
ਹਾਂਜੀ, ਸਾਡਾ ਵੀ ਹੁਣ ਭਾਜੀ ਆ ਗਰਮੀ ਕਰਕੇ ਮੰਦਾ ਜੇ ਪੈ ਜਾਣਾ ਗੜੀ।
ਤੁਹਾਡਾ ਕੰਮ
ਹੁਣ ਜਿਹੜੇ ਥੋੜੇ ਦਿਨਾਂ ਝੋਨੇ ਝੋਨੇ ਲੱਗਣ ਡੈ ਪਣੇ ਜੀ, ਤੇ ਉਦੋਂ ਫਿਰ ਮੰਦਾ ਪੈ ਜਾਣਾ ਜੀ।
ਤੇ ਰੋਜ਼ਗਾਰ ਕਿੱਦਾਂ ਚੱਲਦਾ ਫਿਰ ਤੁਹਾਡਾ ਘਰ ਬਾਰ?
ਹਾਂਜੀ, ਇਹ ਤਾਂ ਥੋੜੇ ਬਾਰੀ ਸਬਜ਼ੀ ਆਈ ਜਾਂਦੀ ਆ, ਉਹ ਝੋਨੇ ਝੋਨੇ ਲਾਉਣੇ, ਅਸੀਂ ਮੰਡੀ 'ਚ ਹੀ ਕੰਮ ਕਰਦੇ ਜ਼ਿਆਦਾ। ਹਾਂਜੀ।
ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਭਾਈ ਸ਼ੰਮਾ ਵਾ।
ਕੀ ਕੰਮ ਕਰਦੇ ਹੋ?
ਭਾਜੀ, ਆਪਣੇ ਕੋਲ ਗੱਡੀ ਆ ਬਲੈਰੋ।
ਕੀ ਕੰਮ ਕਰਦੇ ਹੋ?
ਤੇ ਭਾਜੀ, ਆਪਾਂ ਜਿਸ ਤਰ੍ਹਾਂ ਮੰਡੀ ਦੇ ਵਿੱਚ ਫੇਰੇ ਫੂਰੇ ਲਾਉਂਦੇ ਤੇ ਅੱਜ ਕੱਲ੍ਹ ਬਹੁਤ ਮੰਦਾ ਚੱਲ ਰਿਹਾ। ਸਾਨੂੰ ਘੱਟ ਤੋਂ ਘੱਟ 15-20 ਦਿਨ ਹੋ ਗਏ ਆ, ਆਪਾਂ ਇਸ ਤਰ੍ਹਾਂ ਵੀ ਫ੍ਰੀ ਰਹਿਣ ਦੇ, ਕੋਈ ਫੇਰਾ ਫੂਰਾ ਨਹੀਂ ਮਿਲ ਰਿਹਾ। ਸੌਦਾ ਮਹਿੰਗਾ ਵਾ ਗਰਮੀ ਕਰਕੇ ਤੇ ਸਾਨੂੰ ਬਹੁਤ ਪਰੇਸ਼ਾਨੀ ਇਸ ਤਰ੍ਹਾਂ ਆਉਂਦੀ ਵੀ ਜਿਸ ਤਰ੍ਹਾਂ ਸੌਦਾ ਮਹਿੰਗਾ ਵਾ ਗਰਮੀ ਕਰਕੇ ਤੇ ਨਹੀਂ ਫੇਰੇ ਫੂਰੇ।
ਫਿਰ ਲਿਆਉਣੇ ਦੂਰੋਂ ਦੂਰੋਂ ਲਿਆਉਣਾ ਪੈ ਰਿਹਾ?
ਹਾਂਜੀ ਹਾਂਜੀ ਭਾਜੀ, ਜਿਸ ਤਰ੍ਹਾਂ ਆਪਾਂ ਲਿਆਉਂਦੇ, ਜਲੰਧਰ ਤੋਂ ਲਿਆਉਂਦੇ, ਅੰਮ੍ਰਿਤਸਰ ਤੋਂ ਲਿਆਉਂਦੇ ਆ, ਇੱਧਰ ਪਠਾਨਕੋਟ ਵੀ ਜਾਈਦਾ ਵਾ, ਤੇ ਇਸ ਟਾਈਮ ਗਰਮੀ ਕਰਕੇ ਬਹੁਤ ਮੰਦਾ ਚੱਲਣ ਡਿਆ ਆਪਣਾ।
ਤੁਹਾਡੇ ਕੰਮ 'ਤੇ ਬਹੁਤ ਜ਼ਿਆਦਾ ਫਰਕ ਪੈਂਦਾ?
ਹਾਂਜੀ ਹਾਂਜੀ, ਬਹੁਤ ਜ਼ਿਆਦਾ ਭਾਈ।
ਗੱਡੀ ਦਾ, ਬਲੈਰੋ ਦਾ ਕੰਮ ਕਰਦਾ?
ਹਾਂਜੀ ਹਾਂਜੀ।
ਭਾਜੀ, ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਪ੍ਰਭਜੋਤ ਸਿੰਘ ਹੈ ਜੀ।
ਸਰ, ਕੀ ਲੈ ਕੇ ਆਏ ਮੰਡੀ ਤੁਸੀਂ?
ਤੇ ਬੰਦ ਗੋਭੀ ਸਰ ਲੈ ਕੇ ਆਏ ਜੀ।
ਸਰ, ਜਿੱਦਾਂ ਗਰਮੀ ਪੈ ਰਹੀ ਹੈ, ਕਿੰਨਾ ਕੁ ਅਸਰ ਪੈਂਦਾ ਹੈ?
ਸਰ, ਬਹੁਤ ਜ਼ਿਆਦਾ ਅਸਰ ਪੈਂਦਾ ਜੇ, ਜੇ ਸ਼ਾਮ ਤੱਕ ਸਬਜ਼ੀ ਨਾ ਪਚਾਈ ਜਾਏ ਤੇ ਖਰਾਬ ਹੋ ਜਾਂਦੀ।
ਇਹਦੀ ਸਾਂਭ ਸੰਭਾਲ ਵੀ ਗਰਮੀ ਵਿੱਚ?
ਹਾਂਜੀ, ਬਹੁਤ ਸਰ ਸਾਂਭ ਸੰਭਾਲ ਆ। ਦੇਖੋ, ਟੀਨਾਂ ਵੀ ਆ, ਟੀਨਾਂ ਥੱਲੇ ਵੀ ਸਬਜ਼ੀ ਬਹੁਤ ਜ਼ਿਆਦਾ ਖਰਾਬ ਹੋਈ। ਇੱਧਰ ਤੁਸੀਂ ਦਿਖਾ ਸਕਦੇ ਜੇ, ਪਿਆਜ਼ ਵੀ ਬਹੁਤ ਜ਼ਿਆਦਾ ਖਰਾਬ ਆ। ਸਾਰੀ ਸਬਜ਼ੀ ਮਤਲਬ ਕਿ ਸ਼ਾਮ ਤੱਕ ਖਰਾਬ ਹੋ ਜਾਂਦੀ ਹੈ। ਬਹੁਤ ਗਰਮੀ ਦਾ ਟੈਂਪਰੇਚਰ ਬਹੁਤ ਜ਼ਿਆਦਾ ਹੈ।
ਇਹਦੇ ਨਾਲ ਫਿਰ ਚੀਜ਼ਾਂ ਦੀ ਮਹਿੰਗਾਈ ਦੇ ਵੀ ਫਰਕ ਫਰਕ ਪੈਂਦਾ?
ਹਾਂਜੀ ਸਰ, ਮਹਿੰਗਾਈ ਦਾ ਵੀ ਬਹੁਤ ਜ਼ਿਆਦਾ ਫਰਕ ਆ, ਕਿਉਂਕਿ ਗਰਮੀ ਦਾ ਮੌਸਮ ਆ, ਸਾਰੀ ਹਰ ਇੱਕ ਵੈਰਾਈਟੀ ਮਹਿੰਗੀ ਤੋਂ ਮਹਿੰਗੀ ਆ। ਜਿੱਦਾਂ ਤੁਸੀਂ ਸੈਂਚਰੀ ਲਾ ਲਓ, ਉਹ ਵੀ ਮਹਿੰਗੀ ਆ, ਪਿਆਜ਼ ਲਾ ਲਓ, ਉਹ ਵੀ ਮਹਿੰਗਾ ਆ। ਹਰ ਇੱਕ ਚੀਜ਼ ਸਰ ਵੈਰਾਈਟੀ ਮਹਿੰਗੀ ਹੋਈ ਆ।
ਉਹਨਾਂ ਗਰਮੀ ਦਾ ਅਸਰ ਪੈਂਦਾ?
ਹਾਂਜੀ ਸਰ, ਉਹਦੇ ਨਾਲ ਗਰਮੀ ਦਾ।
ਕਿੱਥੋਂ ਲੈ ਕੇ ਕਿੱਥੋਂ ਆਏ ਤੁਸੀਂ?
ਇਹ ਸਰ ਗੁਰਦਾਸਪੁਰ ਤੋਂ ਲੈ ਕੇ ਆਇਆ ਮੈਂ।